ਉਹਨਾਂ ਦਾ ਜਦੋਂ ਮੁਲਾਕਾਤ ਹੁੰਦੀ ਆ ਤੇ ਉਹ ਗਦਰ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਅਮਰੀਕਾ ਦੀ ਧਰਤੀ ਤੋਂ ਡਾਲਰਾਂ ਨੂੰ ਲੱਤ ਮਾਰਦੇ ਹੋਏ।
ਗਦਰ ਪਾਰਟੀ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਸ਼ਾਮਲ ਹੁੰਦੇ ਨੇ, ਅਮਰੀਕਾ ਦੀ ਧਰਤੀ ਤੋਂ ਲੱਤ ਮਾਰ ਕੇ ਆਏ ਨੇ।
ਉਸ ਤੋਂ ਬਾਅਦ ਸ਼ਹੀਦ ਬਾਬਾ ਭਾਨ ਸਿੰਘ ਗਦਰ ਮੈਮੋਰੀਅਲ ਟਰਸਟ ਬਣਾਇਆ, ਜਿਹਦੇ 'ਚ ਸਾਡੇ ਟਰਸਟੀ ਉੱਥੇ ਗਏ ਜੇਲ੍ਹ ਦੇ ਵਿੱਚ ਵੀ, ਅੰਡੇਮਾਨ ਨਿਕੋਬਾਰ ਜੇਲ੍ਹ ਦੇ ਵਿੱਚ।
ਕਿਉਂਕਿ ਹਿੰਦੁਸਤਾਨ ਦੇ ਲੋਕਾਂ ਦਾ ਉੱਥੇ ਅਮਰੀਕਾ ਦੀ ਧਰਤੀ ਤੇ ਗੋਰੇ ਅੰਗਰੇਜ਼ ਨਿਰਾਦਰ ਕਰਦੇ ਸੀ, ਭਾਰਤ ਦੇਸ਼ ਦੇ ਲੋਕਾਂ ਦਾ ਨਿਰਾਦਰ ਕਰਦੇ ਸੀ।
ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਫੋਟੋ ਆਪਣੇ ਬਟੂਏ 'ਚ ਰੱਖਦੇ ਸੀ। ਉਸ ਤੋਂ ਬਾਅਦ ਭਗਤ ਸਿੰਘ ਚਲੇ ਜਾਂਦੇ ਨੇ ਤਾਂ ਬਹੁਤੇ ਨੌਜਵਾਨ ਫੇਰ ਆਉਂਦੇ ਨੇ ਜਿਹੜੇ ਭਗਤ ਸਿੰਘ ਦੀ ਫੋਟੋ ਆਪਦੇ ਬਟੂਏ 'ਚ ਰੱਖਦੇ ਨੇ।
ਸਾਡੇ ਇੱਥੇ ਸੀਨੇ ਨਾਲ ਲੱਗਿਆ ਹੁੰਦਾ, ਉਹ ਵੀ ਸਾਨੂੰ ਕਿਸੇ ਸਥਾਨ ਤੋਂ ਮਿਲਿਆ ਸੀ। ਉਹ ਸਰਦਾਰ ਕਰਤਾਰ ਸਿੰਘ ਸਰਾਭਾ ਸਾਹਿਬ ਜੀ ਨੂੰ ਹਰ ਸਾਲ
ਅਸੀਂ ਗਦਰ ਪਾਰਟੀ ਨਾਲ ਸੰਬੰਧਿਤ ਜਿੰਨਾ ਵੀ ਮਤਲਬ ਸਾਹਿਤ ਆ ਜਾਂ ਜਿੰਨੀਆਂ ਵੀ ਚੀਜ਼ਾਂ ਨੇ, ਅਸੀਂ ਸਾਰੀਆਂ ਉਲੀਕੀਆਂ ਗਈਆਂ ਨੇ ਇੱਥੇ। ਤੁਸੀਂ ਪਿੱਛੇ ਦੇਖੋਗੇ ਯਾਦਗਾਰ ਦੇ ਵਿੱਚ।
ਇਹਨਾਂ ਗਦਰੀ ਬਾਬਿਆਂ ਦੀ ਪੋਸਟ ਪਾਉਂਦੇ ਆ, ਜਦੀ ਉਹ ਘਾਲਾ ਮਾਲਾ ਜਿਹਾ ਕਰ ਦਿੰਦੇ ਨੇ, ਜਦੀ ਉਹ ਪੋਸਟ ਨੂੰ ਮਤਲਬ ਪੁੱਠਾ ਸਿੱਧਾ ਜਿਹਾ ਕਰ ਦਿੰਦੇ ਨੇ, ਡਿਲੀਟ ਕਰਨ ਤੱਕ ਨੌਬਤ ਲਿਆ ਦਿੰਦੇ ਨੇ। ਤੇ ਮਤਲਬ ਲੱਚਰ ਗੀਤ, ਲੱਚਰ ਤਾਂ ਨੰਗੇਜ ਬਹੁਤ ਆ ਰਿਹਾ ਆ। ਸਲੂਟ ਆ ਤੁਹਾਡੇ ਚੈਨਲ ਨੂੰ, ਜਿਹੜੇ ਅੱਜ ਇਸ ਧਰਤੀ ਤੇ ਨਤਮਸਤਕ ਹੋਏ ਹੋ, ਇਹਨਾਂ ਦਾ ਮਤਲਬ ਇਤਿਹਾਸ ਜਾਣੂ ਕਰਨ ਲੱਗੇ ਹੋ। ਗਦਰ ਪਾਰਟੀ ਵਿੱਚ ਸ਼ਾਮਲ ਹੋਇਆ, ਸਭ ਤੋਂ ਪਹਿਲਾਂ ਮੁਲਾਕਾਤ ਹੁੰਦੀ ਆ ਬਾਬਾ ਸੋਹਣ ਸਿੰਘ ਭਕਨਾ ਸਾਹਿਬ ਨਾਲ।
ਕੌਮਾਂ ਜਿਉਂਦੀਆਂ ਨੇ ਹਮੇਸ਼ਾ ਕੁਰਬਾਨੀਆਂ ਤੇ, ਅਣਖ ਮਰੇ ਤਾਂ ਕੌਮ ਵੀ ਮਰ ਜਾਂਦੀ ਹੈ। ਉਹਨਾਂ ਕੌਮਾਂ ਨੂੰ ਸਦਾ ਇਤਿਹਾਸ ਪੁੱਛੇ, ਜਿਹੜੀ ਕੌਮ ਮੁਸੀਬਤਾਂ ਜਰ ਜਾਂਦੀਆਂ ਨੇ। ਇਹ ਸ਼ਬਦ ਮੇਰੇ ਨਹੀਂ, ਗਦਰੀ ਬਾਬਿਆਂ ਦੇ ਨੇ, ਜੋ ਕਿ ਇਤਿਹਾਸ ਦੇ ਵਿੱਚ ਬਹੁਤ ਹੀ ਉੱਚਾ ਦਰਜਾ ਰੱਖਦੇ ਨੇ। ਇਤਿਹਾਸ ਨੂੰ ਬਦਲਣ ਲਈ, ਇਤਿਹਾਸ ਨੂੰ ਅੱਜ ਖੁੱਲ੍ਹੀ ਸਾਹ ਦੇਣ ਲਈ, ਖੁੱਲ੍ਹੀ ਹਵਾ ਦੇਣ ਲਈ, ਖੁੱਲ੍ਹੇ ਰਾਹ ਦੇਣ ਲਈ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰਤਾ, ਆਪਣਾ ਲਹੂ ਬਹਾਤਾ। ਇਹਨਾਂ ਬਾਬਿਆਂ ਦੀ ਯਾਦ ਦੇ ਵਿੱਚ ਅੱਜ ਇੱਕ ਸਮਾਰਕ ਤੇ ਤੁਹਾਨੂੰ ਲੈ ਕੇ ਪਹੁੰਚੇ ਹਾਂ। ਮੇਰੇ ਨਾਲ ਚਲੋ, ਸ਼ਹੀਦੀ ਸਮਾਰਕ ਦੇ ਦਰਸ਼ਨ ਕਰੋ ਤੇ ਜਾਣੋ ਇਤਿਹਾਸ ਬਾਰੇ ਤੇ ਫਿਰ ਦੱਸਿਓ ਤੁਹਾਡੇ ਵਿਚਾਰ ਕੀ ਨੇ।
ਕਈ ਮਹਾਨ ਇਤਿਹਾਸ ਸਾਡੇ ਪੰਜਾਬ ਦੇ ਨੇ, ਜਿਨ੍ਹਾਂ ਵਿੱਚੋਂ ਇੱਕ ਜੇ ਗੱਲ ਕਰੀਏ ਕਿ ਸਮਾਰਕ ਤੇ ਆਪਾਂ ਅੱਜ ਖੜ੍ਹੇ ਹਾਂ, ਇਤਿਹਾਸ ਬਾਰੇ ਪੂਰੀ ਜਾਣਕਾਰੀ ਜ਼ਰੂਰ ਸਾਡੇ ਦਰਸ਼ਕਾਂ ਨੂੰ, ਨੌਜਵਾਨਾਂ ਨੂੰ ਦਿਓ, ਜਿਨ੍ਹਾਂ ਨੂੰ ਸ਼ਾਇਦ ਇਸ ਦੀ ਲੋੜ ਆ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਯਾਦਗਾਰ ਦੇ ਉੱਤੇ ਆਏ ਹੋ ਤੇ ਇਹ ਯਾਦਗਾਰ ਗਦਰੀ ਸ਼ਹੀਦ ਬਾਬਾ ਭਾਨ ਸਿੰਘ ਸੁਨੇਤ ਦੀ ਯਾਦ ਦੇ ਵਿੱਚ ਬਣੀ ਹੋਈ ਆ, ਜਿਹੜੇ ਸਭ ਤੋਂ ਪਹਿਲਾਂ ਤਾਂ ਇੱਕ ਅੰਗਰੇਜ਼ਾਂ ਦੀ ਨੌਕਰੀ ਕਰਦੇ ਸੀ ਘੋੜਸਵਾਰ ਦੀ, ਔਰ ਜਦੋਂ ਉਹਨਾਂ ਨੂੰ ਪਤਾ ਲੱਗਿਆ, ਮਹਿਸੂਸ ਹੋਇਆ ਕਿ ਸਾਨੂੰ ਅੰਗਰੇਜ਼ਾਂ ਨੇ ਗੁਲਾਮ ਬਣਾਇਆ ਹੋਇਆ, ਤਾਂ ਉਹਨਾਂ ਨੇ ਉਹ ਨੌਕਰੀ ਨੂੰ ਲੱਤ ਮਾਰ ਕੇ ਉਹ ਅਮਰੀਕਾ ਚਲੇ ਗਏ। ਅਮਰੀਕਾ ਦੇ ਵਿੱਚ ਉਹਨਾਂ ਦਾ ਜਿਹੜਾ ਤਾਲੁਕ ਆ, ਉਹ ਗਦਰ ਪਾਰਟੀ ਦੇ ਵਰਕਰਾਂ ਨਾਲ ਪੈਂਦਾ। ਉਸ ਸਮੇਂ ਗਦਰ ਪਾਰਟੀ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ, ਸੋਹਣ ਸਿੰਘ ਭਕਨਾ ਤੇ ਹੋਰ ਲਾਲਾ ਹਰਦਿਆਲ ਵਰਗੇ ਲੋਕਾਂ ਦੇ ਨਾਲ ਉਹਨਾਂ ਦਾ ਜਦੋਂ ਮੁਲਾਕਾਤ ਹੁੰਦੀ ਆ ਤੇ ਉਹ ਗਦਰ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਅਮਰੀਕਾ ਦੀ ਧਰਤੀ ਤੋਂ ਡਾਲਰਾਂ ਨੂੰ ਲੱਤ ਮਾਰਦੇ ਹੋਏ ਉਹ ਗਦਰੀ ਸ਼ਹੀਦ ਇਸ ਦੇਸ਼ ਦੀ ਧਰਤੀ ਤੇ ਆਏ, ਗਦਰ ਮਚਾਉਣ ਦੇ ਲਈ ਆਏ। ਔਰ ਬਹੁਤੇ ਜਿਹੜੇ ਉਸ ਸਮੇਂ ਗਦਰੀ ਸੀਗੇ, ਉਹ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ, ਫਾਂਸੀਆਂ ਦੇ ਦਿੱਤੀਆਂ ਗਈਆਂ ਤੇ ਕਾਲੇ ਪਾਣੀ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਬਹੁਤ ਸਾਰੇ ਤਸ਼ੱਦਦ ਉਹਨਾਂ ਸ਼ਹੀਦਾਂ ਦੇ ਉੱਤੇ ਕੀਤੇ ਗਏ ਆ। ਇਸ ਯਾਦਗਾਰ ਦੇ ਵਿੱਚ ਕੀ ਆ ਕਿ ਬਾਬਾ ਭਾਨ ਸਿੰਘ ਜੀ ਸੁਨੇਤ, ਇਸ ਤੋਂ ਪਹਿਲਾਂ ਲੋਕਾਂ ਨੂੰ ਬਹੁਤ ਘੱਟ ਜਾਣਕਾਰੀ ਸੀ ਕਿ ਉਹ ਏਡੇ ਵੱਡੇ ਸ਼ਹੀਦ ਹੋਏ ਨੇ। ਅਸੀਂ ਇੱਥੇ ਸਭ ਤੋਂ ਪਹਿਲਾਂ ਤਾਂ ਮਹਾਸਭਾ ਨਾਂ ਦੀ ਇੱਕ ਸੰਸਥਾ ਬਣਾ ਕੇ ਉਸ ਤੋਂ ਬਾਅਦ ਸ਼ਹੀਦ ਬਾਬਾ ਭਾਨ ਸਿੰਘ ਗਦਰ ਮੈਮੋਰੀਅਲ ਟਰਸਟ ਬਣਾਇਆ, ਜਿਹਦੇ 'ਚ ਸਾਡੇ ਟਰਸਟੀ ਉੱਥੇ ਗਏ ਜੇਲ੍ਹ ਦੇ ਵਿੱਚ ਵੀ, ਅੰਡੇਮਾਨ ਨਿਕੋਬਾਰ ਜੇਲ੍ਹ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੇ ਦੇਖਿਆ ਤੇ ਉੱਥੋਂ ਸਾਰੇ ਕਿਸਮ ਦੀ ਜਿਹੋ ਜਿਹੀਆਂ ਕੁਰਬਾਨੀਆਂ ਗਦਰੀ ਸ਼ਹੀਦਾਂ ਨੇ ਕੀਤੀਆਂ, ਬਿਲਕੁਲ ਹੂ ਬਹੂ ਉਸ ਕਿਸਮ ਦੀ ਯਾਦਗਾਰ ਆ ਜਿਹੜੀ ਉਹ ਬਣਾਈ ਆ। ਤੁਸੀਂ ਦੇਖ ਰਹੇ ਹੋ ਕਿ ਗਦਰੀ ਸ਼ਹੀਦਾਂ ਨੂੰ 2.5 ਬਾਏ 2.5 ਦੇ ਪਿੰਜਰਿਆਂ ਦੇ ਵਿੱਚ ਕੈਦ ਕਰਕੇ ਰੱਖਿਆ ਜਾਂਦਾ ਸੀ। ਉਹਨਾਂ ਨੂੰ ਭੁੱਖਿਆਂ ਰੱਖਿਆ ਜਾਂਦਾ ਸੀ, ਤਸ਼ੱਦਦ ਕੀਤਾ ਜਾਂਦਾ ਸੀ ਤੇ ਜਦੋਂ ਉਹਨਾਂ ਨੂੰ ਇਹਨਾਂ ਪਿੰਜਰਿਆਂ ਚੋਂ ਬਾਹਰ ਕੱਢਿਆ ਜਾਂਦਾ ਸੀ ਤਾਂ ਬਹੁਤੇ ਗਦਰੀਆਂ ਦੀ ਜਿਹੜੀ ਮਤਲਬ ਕੁੱਬ ਪੈ ਗਿਆ ਹੁੰਦਾ ਸੀ। ਬਾਬਾ ਸੋਹਣ ਸਿੰਘ ਭਕਨਾ ਜਿਹੜੇ ਪਹਿਲੇ ਪ੍ਰਧਾਨ ਸੀ, ਉਹਨਾਂ ਦੀ ਮਤਲਬ ਪਿੱਠ ਦੇ ਵਿੱਚ ਕੁੱਬ ਪੈ ਗਿਆ ਸੀ, ਸਾਰੀ ਜ਼ਿੰਦਗੀ ਰਿਹਾ ਉਹਨਾਂ ਦੇ। ਸੋ ਇਸ ਕਰਕੇ ਜਿਹੜਾ ਇਹ ਇਸ ਕਿਸਮ ਦੇ ਜਿਹੜੀਆਂ ਕੁਰਬਾਨੀਆਂ ਨੇ ਸਾਡੇ ਸ਼ਹੀਦਾਂ ਨੇ ਕੀਤੀਆਂ ਨੇ, ਤੇ ਅੱਜ ਸਮੇਂ ਦੀ ਜ਼ਰੂਰਤ ਆ ਕਿ ਉਹਨਾਂ ਜਿਹੜੀਆਂ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ ਨੇ, ਅਸੀਂ ਉਹਨਾਂ ਗਦਰ ਪਾਰਟੀ ਬਾਰੇ ਜਾਗਰੂਕ ਹੋਈਏ, ਗਦਰ ਪਾਰਟੀ ਦਾ ਇਤਿਹਾਸ ਪੜ੍ਹੀਏ, ਉਹ ਕੀ ਕਰਨਾ ਚਾਹੁੰਦੇ ਸੀ। ਉਸ ਤੋਂ ਬਾਅਦ ਕਿਉਂਕਿ ਸ਼ਹੀਦ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਉਹ ਵਿਰਾਸਤ ਅੱਗੇ ਚੱਲਦੀ ਜਾਂਦੀ ਆ। ਤਾਂ ਤੁਸੀਂ ਦੇਖੋਗੇ ਗਦਰੀ ਸ਼ਹੀਦ ਹੁੰਦੇ ਨੇ ਤੇ ਉਸ ਤੋਂ ਅੱਗੇ ਸ਼ਹੀਦ ਭਗਤ ਸਿੰਘ ਹੁੰਦੇ ਨੇ, ਜਿਹੜੇ ਗਦਰ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਫੋਟੋ ਆਪਣੇ ਬਟੂਏ 'ਚ ਰੱਖਦੇ ਸੀ। ਉਸ ਤੋਂ ਬਾਅਦ ਭਗਤ ਸਿੰਘ ਚਲੇ ਜਾਂਦੇ ਨੇ ਤਾਂ ਬਹੁਤੇ ਨੌਜਵਾਨ ਫੇਰ ਆਉਂਦੇ ਨੇ ਜਿਹੜੇ ਭਗਤ ਸਿੰਘ ਦੀ ਫੋਟੋ ਆਪਦੇ ਬਟੂਏ 'ਚ ਰੱਖਦੇ ਨੇ। ਇਸ ਕਰਕੇ ਅੱਜ ਸਮੇਂ ਦੀ ਜ਼ਰੂਰਤ ਇਹ ਬਣੀ ਹੋਈ ਆ ਕਿ ਅਸੀਂ ਉਹ ਸ਼ਹੀਦਾਂ ਦੀਆਂ ਜਿਹੜੀਆਂ ਜੀਵਨੀਆਂ ਪੜ੍ਹੀਏ ਤੇ ਉਹ ਕੀ ਕਰਨਾ ਚਾਹੁੰਦੇ ਸੀ, ਇਸ ਦੇਸ਼ ਦੇ ਵਿੱਚ ਬਰਾਬਰਤਾ ਦਾ ਇੱਕ ਸਮਾਜ ਬਣਾਉਣਾ ਚਾਹੁੰਦੇ ਸੀ, ਤੇ ਅੱਜ ਉਹ ਸਮੇਂ ਦੀ ਜ਼ਰੂਰਤ ਆ ਕਿ ਅਸੀਂ ਉਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰੀਏ।
ਗਦਰੀ ਪਾਰਟੀ ਦੇ ਤਮਾਮ ਜਿਹੜੇ ਮੈਂਬਰ ਸੀਗੇ, ਉਹਨਾਂ ਦੀ ਫੋਟੋ ਵੀ ਤੁਸੀਂ ਲਾਈ ਹੋਈ ਹੈ ਅੰਦਰ। ਇਹ ਪੂਰਾ ਇਕੱਠਾ ਕਿਵੇਂ ਕੀਤਾ? ਕਿੰਨੀ ਕੁ ਮਤਲਬ ਕਿ ਟਾਈਮ ਦਾ ਇੱਕ ਕਹਿ ਸਕਦੇ ਕਿ ਪੀਰੀਅਡ ਤੁਸੀਂ ਇਨਵੈਸਟ ਕੀਤਾ ਕਿ ਯੂਥ ਨੂੰ ਜਾਗਰੂਕ ਰੱਖੀਏ, ਇਹਨਾਂ ਦੀ ਯਾਦ ਨੂੰ ਜ਼ਿੰਦਾ ਰੱਖੀਏ ਸਾਡੇ ਦਿਲਾਂ ਦੇ ਵਿੱਚ?
ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਰੇ ਜਿੰਨੇ ਸਾਨੂੰ ਗਦਰ ਪਾਰਟੀ ਦੇ ਸ਼ਹੀਦਾਂ ਦੀਆਂ ਮਿਲੀਆਂ ਨੇ, ਸ਼ਹੀਦ ਭਗਤ ਸਿੰਘ ਜੀ ਦੇ ਭਾਣਜਾ ਪ੍ਰੋਫੈਸਰ ਜਗਮੋਹਨ ਨੇ, ਬੀਬੀ ਅਮਰ ਕੌਰ ਦੇ ਬੇਟੇ ਨੇ, ਇਹ ਉਹਨਾਂ ਨੇ ਇਸ ਯਾਦਗਾਰ ਨੂੰ ਦਿੱਤੀਆਂ ਨੇ ਔਰ ਜਿੰਨੀਆਂ ਵੀ ਉਹਨਾਂ ਕੋਲੇ ਅਵੇਲੇਬਲ ਹੋਈਆਂ, ਉਹ ਸਾਰੀਆਂ ਅਸੀਂ ਇੱਥੇ ਲਾ ਦਿੱਤੀਆਂ ਨੇ, ਕਿੱਥੋਂ ਕਿੱਥੋਂ ਸ਼ਹੀਦ ਹੋਏ ਨੇ। ਤੇ ਦੂਜੀ ਸਭ ਤੋਂ ਜਿਹੜੀ ਵੱਡੀ ਗੱਲ ਆ, ਮੈਂ ਦੱਸਣੀ ਚਾਹੁੰਦਾ ਤੁਹਾਨੂੰ ਗਦਰ ਪਾਰਟੀ ਬਾਰੇ। ਗਦਰ ਪਾਰਟੀ ਦੇ ਵਿੱਚ ਉਹਨਾਂ ਦੇ ਪ੍ਰਧਾਨ ਸੀ ਬਾਬਾ ਸੋਹਣ ਸਿੰਘ ਜੀ ਭਕਨਾ।
ਜੀ।
ਉਹਨਾਂ ਦੇ ਖਜ਼ਾਨਚੀ ਸੀ ਪੰਡਿਤ ਕਾਂਸ਼ੀ ਤੇ ਉਹਨਾਂ ਦੇ ਵਿੱਚ ਕੰਮ ਕਰਦੇ ਸੀ ਰਹਿਮਤ ਅਲੀ ਵਜ਼ੀਰਕੇ। ਜਦੋਂ ਮੈਂ ਇਹ ਤਿੰਨੇ ਨਾਂ ਲੈ ਰਿਹਾ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹਨਾਂ ਦਾ ਪ੍ਰਧਾਨ ਸਿੱਖ, ਉਹਨਾਂ ਦੇ ਖਜ਼ਾਨਚੀ ਪੰਡਿਤ, ਉਹਨਾਂ ਦੇ ਕੰਮ ਕਰਦੇ ਆ ਮੁਸਲਮਾਨ ਰਹਿਮਤ ਅਲੀ ਵਜ਼ੀਰਕੇ ਵਰਗੇ, ਤੇ ਉਹਨਾਂ ਦੀ ਜਦੋਂ ਇਕੱਠੇ ਹੁੰਦੇ ਸੀ, ਰਸੋਈ ਸਾਂਝੀ ਹੁੰਦੀ ਸੀ। ਉਹਨਾਂ ਦੇ ਲਈ, ਦੇਸ਼ ਦੇ ਲਈ ਜਦੋਂ ਉਹ ਲੜਨ ਉਤਰੇ ਨੇ ਅੰਗਰੇਜ਼ਾਂ ਦੇ ਖਿਲਾਫ, ਧਰਮ, ਜਾਤ, ਰੰਗ, ਨਸਲ ਕੋਈ ਸਮੱਸਿਆ ਨਹੀਂ ਬਣੀ। ਔਰ ਉਹਨਾਂ ਨੇ ਆਪਣੀਆਂ ਰੰਗ, ਜਾਤਾਂ, ਧਰਮਾਂ, ਨਸਲਾਂ ਤੋਂ ਉੱਪਰ ਉੱਠ ਕੇ ਇਸ ਦੇਸ਼ ਦੀ ਆਜ਼ਾਦੀ ਦੇ ਲਈ ਉਹ ਲੜੇ ਨੇ। ਔਰ ਉਸ ਤੋਂ ਬਾਅਦ ਅੱਜ ਸਮੇਂ ਦੀ ਜ਼ਰੂਰਤ ਬਣੀ ਹੋਈ ਆ ਕਿ ਜਦੋਂ ਅੱਜ ਸਾਨੂੰ ਵੱਖ-ਵੱਖ ਧਰਮਾਂ ਦੇ ਵਿੱਚ ਵੰਡਿਆ ਜਾ ਰਿਹਾ, ਵੱਖ-ਵੱਖ ਜਾਤਾਂ ਦੇ ਵਿੱਚ ਵੰਡਿਆ ਜਾ ਰਿਹਾ। ਔਰ ਅੱਜ ਉਸ ਸਮੇਂ ਸਾਨੂੰ ਗਦਰੀ ਸ਼ਹੀਦਾਂ ਦੀ ਉਹ ਵਿਰਾਸਤ ਜ਼ਰੂਰ ਸਾਂਭਣੀ ਚਾਹੀਦੀ ਆ, ਜਿੱਥੇ ਉਹਨਾਂ ਨੇ ਸਾਨੂੰ ਸੰਦੇਸ਼ ਦਿੱਤਾ ਕਿ ਧਰਮਾਂ ਤੋਂ ਉੱਪਰ ਦੇਸ਼ ਹੁੰਦਾ ਤੇ ਦੇਸ਼ ਦੇ ਲਈ ਸਾਰਿਆਂ ਨੂੰ ਸਾਨੂੰ ਇਕੱਠੇ ਹੋ ਕੇ ਲੜ ਮਿੜਨਾ ਚਾਹੀਦਾ ਵਾ।
ਜੀ, ਟੈਂਕ ਦੋ ਨਾਲ ਰੱਖੇ ਨੇ, ਇਹ ਕੀ ਮੋਟਿਵ ਸੀ ਇਹਦੇ ਪਿੱਛੇ?
ਇਹਦੇ 'ਚ ਇਹ ਗਦਰ ਪਾਰਟੀ ਦਾ ਅਖਬਾਰ ਨਿਕਲਦਾ ਹੁੰਦਾ ਸੀ ਗਦਰ, ਇਹ ਉਹਦੇ 'ਚ ਇਹ ਤਸਵੀਰਾਂ ਇਸ ਤਰ੍ਹਾਂ ਦੀਆਂ ਛਪਦੀਆਂ ਰਹਿੰਦੀਆਂ ਸੀ। ਅਸੀਂ ਗਦਰ ਪਾਰਟੀ ਨਾਲ ਸੰਬੰਧਿਤ ਜਿੰਨਾ ਵੀ ਮਤਲਬ ਸਾਹਿਤ ਆ ਜਾਂ ਜਿੰਨੀਆਂ ਵੀ ਚੀਜ਼ਾਂ ਨੇ, ਅਸੀਂ ਸਾਰੀਆਂ ਉਲੀਕੀਆਂ ਗਈਆਂ ਨੇ ਇੱਥੇ। ਤੁਸੀਂ ਪਿੱਛੇ ਦੇਖੋਗੇ ਯਾਦਗਾਰ ਦੇ ਵਿੱਚ ਗਦਰੀ ਸ਼ਹੀਦਾਂ ਨੂੰ ਕਿਸ ਤਰੀਕੇ ਦੇ ਨਾਲ ਕੋਹਲੂ ਉਹਨਾਂ ਤੋਂ ਗੇੜਿਆ ਜਾਂਦਾ।
ਆਓ ਨਾਲ ਚੱਲਦੇ ਹਾਂ।
ਹਾਂਜੀ, ਤੁਸੀਂ ਦੇਖੋਗੇ ਉਹ ਕਿ ਇਹਦੇ ਵਿੱਚ ਜਿਸ ਤਰੀਕੇ ਨਾਲ ਗਦਰੀ ਸ਼ਹੀਦਾਂ ਨੂੰ ਉੱਥੇ ਸ਼ਹੀਦ ਕੀਤਾ ਜਾਂਦਾ ਸੀ।
ਜੀ।
ਇਹ ਦੇਖੋ ਵੀ ਇਹਦੇ 'ਚ ਇਸ ਤਰੀਕੇ ਨਾਲ ਕੋੜੇ ਮਾਰੇ ਜਾਂਦੇ ਸੀ ਅੰਗਰੇਜ਼ਾਂ ਵੱਲੋਂ ਉਹਨਾਂ ਨੂੰ।
ਜੀ।
ਇਸ ਤਰੀਕੇ ਨਾਲ ਕੋਹਲੂ ਆ ਜਿਹੜਾ ਉਹ ਗੇੜਿਆ ਜਾਂਦਾ ਸੀ। ਇਹ ਬਾਬਾ ਭਾਨ ਸਿੰਘ ਸੁਨੇਤ ਦੀ ਜਿਹੜੀ ਹੈਗੀ ਆ, ਉਹ ਤੁਸੀਂ ਤਸਵੀਰ ਦੇਖ ਰਹੇ ਹੋ, ਜਿੱਥੇ ਉਹਨਾਂ ਨੂੰ ਕੈਦ ਕੀਤਾ ਹੋਇਆ ਵਾ ਤੇ ਹੱਥਾਂ ਦੇ ਨਾਲ ਤੇ ਲੱਤਾਂ ਦੇ ਉਹਨਾਂ ਦੀਆਂ ਮਤਲਬ ਕੈਦ ਕੀਤੀਆਂ ਹੋਈਆਂ ਨੇ। ਉਹ ਸੈਲੂਲਰ ਜੇਲ੍ਹ ਹੈਗੀ ਆ।
ਜੀ।
ਉਸ ਸੈਲੂਲਰ ਜੇਲ੍ਹ ਆ ਜਿਹੜੀ, ਉੱਥੇ ਵੀ ਤੁਸੀਂ ਜਾਵੇਂਗੇ ਤਾਂ ਗਦਰੀ ਬਾਬਾ ਭਾਨ ਸਿੰਘ ਜੀ ਦੀ ਉੱਥੇ ਸ਼ਹੀਦੀ ਹੋਈ ਆ 2 ਮਾਰਚ 1918 ਨੂੰ। ਉੱਥੇ ਉਹਨਾਂ ਦੀ ਯਾਦ ਦੇ ਵਿੱਚ ਹੁਣ ਵੀ ਉੱਥੇ ਬੁੱਤ ਲੱਗਿਆ ਹੋਇਆ ਵਾ।
ਬਿਲਕੁਲ, ਬਿਲਕੁਲ। ਥੋੜਾ ਹੋਰ ਅੱਗੇ ਆਉਂਗੇ ਫਿਰ ਇਹ ਉੱਪਰ ਜੋ ਤੁਸੀਂ ਘੋੜੇ ਤੇ ਸਵਾਰ ਨੇ, ਪਿੱਤਲ ਤਾਂਬੇ ਦੇ ਜੋ ਰੂਪ ਨੂੰ ਤੁਸੀਂ ਦਿਖਾਇਆ ਵਾ, ਉਹ ਉਸ ਨੂੰ ਕਿਵੇਂ ਬਿਆਨ ਕਰੋਗੇ?
ਮੈਂ ਇਹ ਤੁਹਾਨੂੰ ਪਹਿਲਾਂ ਦੱਸਿਆ ਕਿ ਗਦਰੀ ਬਾਬਾ ਭਾਨ ਸਿੰਘ ਜੀ ਸੁਨੇਤ ਸਭ ਤੋਂ ਪਹਿਲਾਂ ਅੰਗਰੇਜ਼ਾਂ ਦੀ ਘੋੜਸਵਾਰ ਦੇ ਵਿੱਚ ਸੈਨਾ ਦੇ ਸੈਨਿਕ ਦੇ ਤੌਰ ਤੇ ਨੌਕਰੀ ਕਰਦੇ ਸੀ।
ਜੀ।
ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਾਨੂੰ ਅੰਗਰੇਜ਼ਾਂ ਨੇ ਗੁਲਾਮ ਬਣਾਇਆ ਹੋਇਆ, ਤਾਂ ਉਹਨਾਂ ਨੇ ਉਸ ਘੋੜਸਵਾਰੀ ਦੀ ਨੌਕਰੀ ਨੂੰ ਲੱਤ ਮਾਰ ਕੇ ਉਹ ਅਮਰੀਕਾ ਚਲੇ ਗਏ।
ਜੀ। ਜੀ। ਜੀ।
ਔਰ ਉਸ ਘੋੜਸਵਾਰੀ ਨੂੰ ਦਰਸਾਉਂਦਾ ਹੀ ਇਹ ਮਤਲਬ ਉਹਨਾਂ ਦਾ ਬੁੱਤ ਆ ਜਿਹੜਾ ਹੂਬਹੂ ਅਸੀਂ ਉਹ ਕੋਸ਼ਿਸ਼ ਕੀਤੀ ਆ ਕਿ ਉਹ ਕੀਤਾ ਜਾਵੇ।
ਜੀ।
ਤੇ ਇਸ ਯਾਦਗਾਰ ਦੇ ਉੱਤੇ ਗਦਰ ਪਾਰਟੀ ਦਾ ਝੰਡਾ ਉਸੇ ਤਰੀਕੇ ਨਾਲ ਅਸੀਂ ਲਹਿਰਾਉਂਦੇ ਆ ਤੇ ਉਹ ਸਾਰਾ ਝੰਡਾ ਹੈਗਾ ਵਾ।
ਜੀ।
ਤੇ
ਕੈਮਰਾ ਪਰਸਨ ਨੂੰ ਕਹੂੰਗੀ ਝੰਡੇ ਤੇ ਵੀ ਇੱਕ ਸ਼ਾਟ ਜ਼ਰੂਰ ਲੱਗਣ।
ਇੱਥੇ ਜਦੋਂ ਕੋਈ ਵੀ ਕਿਸੇ ਵੀ ਕਿਸਮ ਦਾ ਪ੍ਰੋਗਰਾਮ ਹੁੰਦਾ ਵਾ, ਚਾਹੇ ਅੱਜ ਵੀ ਹੁੰਦਾ ਜਾਂ ਭਵਿੱਖ 'ਚ ਹੋਣੇ ਨੇ ਜਾਂ ਜਿਹੜੇ ਹੋਏ ਨੇ, ਉਹਦੇ 'ਚ ਅਸੀਂ ਅੰਦਰ ਸਾਡੇ ਕੋਲੇ ਲਗਭਗ ਬਹੁਤ ਵੱਡੀ ਗਿਣਤੀ 'ਚ ਗਦਰ ਪਾਰਟੀ ਦੇ ਝੰਡੇ ਨੇ ਤੇ ਅਸੀਂ ਅੱਜ ਵੀ ਉਸ ਗਦਰ ਪਾਰਟੀ ਦੇ ਝੰਡਿਆਂ ਨੂੰ ਲੈ ਕੇ ਇੱਥੇ ਜਿਹੜਾ ਬਾਹਰ ਨੌਜਵਾਨ ਆਉਂਦੇ ਨੇ।
ਜੀ। ਜੀ।
ਅਸੀਂ ਪਿਛਲੇ ਦਿਨਾਂ ਦੌਰਾਨ ਗਦਰੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ 24 ਮਈ ਨੂੰ ਜਨਮ ਦਿਨ ਹੁੰਦਾ।
ਜੀ।
ਇੱਥੋਂ ਬਹੁਤ ਵੱਡੀ ਗਿਣਤੀ 'ਚ ਅਸੀਂ ਮੋਟਰਸਾਈਕਲ ਮਾਰਚ ਕੀਤਾ। ਨੌਜਵਾਨਾਂ ਨੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਗਦਰ ਪਾਰਟੀ ਦੇ ਝੰਡੇ ਲਾ ਕੇ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਗਏ ਆ, ਕਿਉਂਕਿ ਉਹਨਾਂ ਦੀ ਇੱਕ ਆਪਣੀ ਸਾਂਝ ਸੀ।
ਜੀ।
ਗਦਰੀ ਬਾਬਾ ਭਾਨ ਸਿੰਘ ਜੀ ਸੁਨੇਤ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ, ਉਹ ਇੱਕੋ ਗਦਰ ਪਾਰਟੀ 'ਚ ਕੰਮ ਕਰਦੇ ਸੀ।
ਅੱਛਾ, ਇੱਕ ਗੱਲ ਹੋਰ ਪੁੱਛਣਾ ਚਾਹੂੰਗੀ, ਕਿ ਕਰਤਾਰ ਸਿੰਘ ਸਰਾਭਾ ਜੀ ਦੇ ਉੱਤੇ ਇੱਕ ਫਿਲਮ ਵੀ ਆਈ ਸੀ। ਫਿਲਮ ਪ੍ਰਮੋਟ ਕਰਨ ਲਈ ਸਟਾਰਸ ਪਿੰਡਾਂ ਤੇ ਆਏ ਸੀ, ਪਿੰਡਾਂ ਦੇ ਵਿੱਚ ਆਏ ਸੀ ਤੇ ਕਾਫੀ ਕਹਿ ਸਕਦੇ ਪਰ ਰਸ਼ ਬਹੁਤ ਜ਼ਿਆਦਾ ਲੱਗਿਆ ਸੀ। ਕਿ ਉਸ ਤੋਂ ਬਾਅਦ ਦੁਬਾਰਾ ਦੇਖੀ, ਫਿਲਮ ਦੇਖੀ ਹੈ, ਉਸ ਤੋਂ ਬਾਅਦ ਕੋਈ ਰਿਸਪੌਂਸ ਉਹਨਾਂ ਦਾ ਦੇਖਿਆ?
ਬਹੁਤੇ ਜਿਹੜੇ ਲੋਕ ਨੇ ਉਹ ਅਸਲ ਦੇ ਵਿੱਚ ਜਿਹੜੇ ਫਿਲਮਾਂ ਬਣਾਉਂਦੇ ਨੇ, ਜੀ। ਇਹ ਸਾਡੀ ਤਰਾਸਦੀ ਰਹੀ ਆ ਕਿ ਉਹ ਫਿਲਮਾਂ ਸਿਰਫ ਵਪਾਰਕ ਪੱਖ ਨੂੰ ਮੁੱਖ ਮੱਦੇਨਜ਼ਰ ਰੱਖ ਕੇ ਬਣਾਉਂਦੇ ਨੇ ਔਰ ਖਾਸ ਕਰਕੇ ਉਸ ਜਿਹੜੀ ਵਿਰਾਸਤ ਨੂੰ ਪੜ੍ਹ ਕੇ ਗਦਰ ਪਾਰਟੀ ਕੀ ਕਰਨਾ ਚਾਹੁੰਦੀ ਸੀ, ਕਿਸ ਤਰੀਕੇ ਨਾਲ ਉਹ ਇਕੱਠੇ ਹੋਏ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਇੱਥੇ ਮਤਲਬ ਜਿਹੜੀਆਂ ਵਪਾਰਕ ਪੱਖ ਤੋਂ ਫਿਲਮਾਂ ਬਣਾਈਆਂ ਜਾਂਦੀਆਂ ਨੇ। ਜਦ ਕਿ ਜਦੋਂ ਤੁਸੀਂ ਉਹਨਾਂ ਦੇ ਅਦਾਕਾਰਾਂ ਨੂੰ ਜਾਂ ਡਾਇਰੈਕਟਰ ਨੂੰ ਜਾਂ ਕਿਸੇ ਨੂੰ ਵੀ ਪੁੱਛੋ ਤਾਂ ਗਦਰ ਪਾਰਟੀ ਕੌਣ ਸੀ, ਕੀ ਸੀ, ਉਹ ਤੁਹਾਨੂੰ ਨਹੀਂ ਦੱਸ ਸਕਣਗੇ। ਇਸ ਕਰਕੇ
ਉਹ ਤਾਂ ਕਲੇਮ ਕਰਦੇ ਆ ਕਿ ਆਪਾਂ ਪ੍ਰੋਪਰ ਹਿਸਟਰੀ ਪੜ੍ਹਦੇ ਹਾਂ, ਉਹਨਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਲੇ ਇੱਕ ਫਿਲਮ ਉਹ ਹੋਰ ਆਈ ਆ ਜਿੱਥੇ ਨਿਹੰਗ ਸਿੰਘਾਂ ਨੂੰ ਵੀ ਦਿਖਾਇਆ ਗਿਆ, ਉਹ ਪੰਜਾਬ ਦੀ ਕੋਈ ਫਿਲਮ ਹੈ ਗਿੱਪੀ ਗਰੇਵਾਲ ਜੀ ਦੀ। ਹਾਂਜੀ। ਉਹ ਦੇਖੀ ਹੈ ਤੁਸੀਂ?
ਨਹੀਂ, ਉਹ ਮੈਂ ਫਿਲਮ ਤਾਂ ਨਹੀਂ ਜੀ ਉਹ ਦੇਖੀ, ਪਰ ਮੈਂ ਇਹ ਮਹਿਸੂਸ ਕਰਦਾ ਵੀ ਜਿਹੜੇ ਕਲਾਕਾਰ ਨੇ ਉਹਨਾਂ ਨੇ ਸਿਰਫ ਆਪਣੀ ਕਲਾ ਦਾ ਪ੍ਰਗਟਾਵਾ ਕਰਨਾ ਹੁੰਦਾ ਵਾ। ਔਰ ਖਾਸ ਕਰਕੇ ਜਿਹੜਾ ਉਸ ਫਿਲਮ ਨੂੰ ਕੋਈ ਬਣਾਉਣ ਵਾਲਾ ਡਾਇਰੈਕਟਰ ਹੈ ਜਾਂ ਕੁਛ ਇਸ ਤਰੀਕੇ ਨਾਲ ਜਿਹੜਾ ਉਸ ਫਿਲਮ ਦੇ ਵਿੱਚ ਪੈਸੇ ਇਨਵੈਸਟ ਕਰ ਰਿਹਾ ਵਾ, ਉਹਦੇ ਇਹ ਜ਼ਰੂਰਤ ਆ ਸਮੇਂ ਦੀ ਕਿ ਉਹ ਘੱਟੋ ਘੱਟ ਇਤਿਹਾਸ ਨੂੰ ਬਹੁਤ ਬਰੀਕੀ ਨਾਲ ਪੜ੍ਹ ਕੇ ਉਸ ਤੋਂ ਬਾਅਦ ਉਹ ਇਤਿਹਾਸ 'ਚ ਲੋਕਾਂ ਨੂੰ ਸਹੀ ਤਰੀਕੇ ਨਾਲ ਪੇਸ਼ਕਾਰੀ ਤਾਂ ਹੀ ਹੋ ਸਕਦੀ ਹੈ ਜੇ ਉਹਦੇ ਬਰੀਕੀ ਨਾਲ ਉਹਨੂੰ ਪੜ੍ਹਨਗੇ। ਜੀ। ਤੇ ਬਹੁਤੇ ਕਲਾਕਾਰ ਨੇ ਜਿਹੜੇ, ਕਿਉਂਕਿ ਜਦੋਂ ਹੁਣ ਤੁਸੀਂ ਮਤਲਬ ਜਿਹੜਾ ਇਤਿਹਾਸ ਨੂੰ ਜਦੋਂ ਪੜ੍ਹਦੇ ਹੋ, ਮੈਂ ਅਜੇ ਦੇਵਗਨ ਦੀ ਇੱਕ ਇੰਟਰਵਿਊ ਦੇਖ ਰਿਹਾ ਸੀ, ਜੀ। ਜਦੋਂ ਉਹਨਾਂ ਨੇ ਸ਼ਹੀਦ ਭਗਤ ਸਿੰਘ ਦਾ ਰੋਲ ਕੀਤਾ, ਉਹ ਕਹਿੰਦੇ ਜਦੋਂ ਮੈਂ ਸ਼ਹੀਦ ਭਗਤ ਸਿੰਘ ਬਾਰੇ ਪੜ੍ਹਿਆ ਤਾਂ ਮੈਨੂੰ ਐਂ ਲੱਗਿਆ ਵੀ ਅਸਲ ਦੇ ਵਿੱਚ ਜਿਹੜਾ ਗਾਂਧੀ ਨੇ ਵੀ ਉਹਨਾਂ ਦੀ ਫਾਂਸੀ ਉਹ ਰੋਕੀ ਜਾ ਸਕਦੀ ਸੀ, ਪਰ ਗਾਂਧੀ ਜੀ ਨੇ ਰੋਲ ਅਦਾ ਨਹੀਂ ਕੀਤਾ। ਜੀ। ਜਾਣੀ ਇਹ ਕਲਾਕਾਰ ਜਦੋਂ ਉਹਦੇ ਗੋ ਥਰੂ ਹੁੰਦਾ ਹੈਗਾ ਵਾ ਸਾਰੀ ਹਿਸਟਰੀ ਦੇ, ਤਾਂ ਉਹਨੂੰ ਇਹ ਮਹਿਸੂਸ ਹੁੰਦਾ ਵਾ, ਜੀ। ਕਿਉਂਕਿ ਇਤਿਹਾਸਕ ਘਟਨਾਵਾਂ ਨੂੰ ਆਪਣੇ ਨੇੜਿਓਂ ਦੇਖਦਾ ਫਿਰ ਉਹ। ਜੀ। ਇਸ ਤਰੀਕੇ ਨਾਲ ਜਿਹੜੀ ਗਦਰ ਪਾਰਟੀ ਹੈਗੀ ਆ, ਤਾਂ ਜਦੋਂ ਤੁਸੀਂ ਇਹ ਗਦਰ ਚੀਜ਼ਾਂ ਨੂੰ, ਗਦਰੀ ਜਿਹੜਾ ਸਾਹਿਤ ਪੜ੍ਹਦੇ ਹੋ, ਗਦਰ ਪਾਰਟੀ ਬਾਰੇ ਪੜ੍ਹਦੇ ਹੋ, ਗਦਰੀਆਂ ਦੀ ਵਿਰਾਸਤ ਪੜ੍ਹਦੇ ਹੋ, ਫਿਰ ਉਦੋਂ ਤੁਹਾਡੇ ਦਿਮਾਗ ਦੇ ਵਿੱਚ ਇਹ ਪੈਦਾ ਹੋ ਜਾਂਦੀ ਹੈ ਕਿ ਜਦੋਂ ਉਹ ਸ਼ਹੀਦ ਇੰਨੇ ਸ਼ਹੀਦ ਹੋ ਗਏ ਸਾਡੇ ਲਈ, ਮਤਲਬ ਐਡੀ ਵੱਡੀਆਂ ਕੁਰਬਾਨੀਆਂ ਕਰ ਗਏ, ਫਿਰ ਅਸੀਂ ਕੀ ਕਰ ਰਹੇ ਹਾਂ? ਫਿਰ ਉਹ ਜ਼ਰੂਰ ਹੀ ਕੁਛ ਨਾ ਕੁਛ ਸਮਾਜ 'ਚ ਆਪਣਾ ਰੋਲ ਜਿਹੜਾ ਹਿੱਸਾ ਉਹ ਜ਼ਰੂਰ ਪਾਉਂਦੇ ਨੇ। ਪਰ ਕਲਾਕਾਰ ਸਿਰਫ ਆਪਣੀ ਅਦਾਕਾਰੀ ਕਰਨ ਤੋਂ ਬਾਅਦ ਉਹ ਬੰਦ ਹੋ ਜਾਂਦਾ ਵਾ, ਉਸ ਤੋਂ ਬਾਅਦ ਉਹ ਨਿੱਜੀ ਜ਼ਿੰਦਗੀ 'ਚ ਉਸ ਤਰੀਕੇ ਨਾਲ ਹੀ ਚਲੇ ਜਾਂਦੇ ਨੇ।
ਜੀ, ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੀ ਕੁਰਬਾਨੀ ਨੂੰ? ਤੇ ਇੱਕ ਸਮਾਰਕ ਰਾਹੀਂ ਆਪਾਂ ਬਹੁਤ ਇੱਕ ਵਧੀਆ ਕੋਸ਼ਿਸ਼ ਵੀ ਕਹਿ ਸਕਦੇ ਹਾਂ, ਸਾਲਾਂ ਤੋਂ ਇਹਨਾਂ ਵੱਲੋਂ ਕੀਤੀ ਗਈ, ਇਹਨਾਂ ਦੀ ਫੈਮਿਲੀ ਵੱਲੋਂ, ਇਹਨਾਂ ਦੇ ਫਾਦਰ ਸਾਹਿਬ ਵੱਲੋਂ।
ਪਹਿਲੀ ਤਾਂ ਗੱਲ ਆ, ਤੁਹਾਡੇ ਚੈਨਲ ਦੇ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਆਏ ਹੋ ਅੱਜ ਇਸ ਗਦਰੀ ਬਾਬਾ ਭਾਨ ਸਿੰਘ ਸੁਨੇਤ। ਹੁਣ ਲੱਚਰਤਾ ਬਹੁਤ ਆ ਰਹੀ ਚੈਨਲਾਂ ਦੇ ਰਾਹੀਂ, ਤੇ ਮਤਲਬ ਲੱਚਰ ਗੀਤ, ਲੱਚਰਤਾ, ਨੰਗੇਜ ਬਹੁਤ ਆ ਰਿਹਾ ਆ। ਸਲੂਟ ਆ ਤੁਹਾਡੇ ਚੈਨਲ ਨੂੰ ਜਿਹੜੇ ਅੱਜ ਇਸ ਧਰਤੀ ਤੇ ਨਤਮਸਤਕ ਹੋਏ ਹੋ, ਇਹਨਾਂ ਦਾ ਮਤਲਬ ਇਤਿਹਾਸ ਜਾਣੂ ਕਰਨ ਲੱਗੇ ਹੋ। ਤੇ ਬਾਬਾ ਭਾਨ ਸਿੰਘ ਜੀ ਬਾਰੇ ਤਾਂ ਤੁਸੀਂ ਵਕੀਲ ਸਾਹਿਬ ਤੋਂ ਮਤਲਬ ਜਦੋਂ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਅਮਰੀਕਾ ਦੀ ਧਰਤੀ ਨੂੰ ਲੱਤ ਮਾਰ ਕੇ ਆਇਆ, ਜਿਹੜੀ ਅਮਰੀਕਾ ਦੀ ਧਰਤੀ ਤੋਂ, ਜਿਹੜੀ ਅਮਰੀਕਾ ਦੀ ਧਰਤੀ ਤੋਂ ਟਰੰਪ ਨੇ ਸਾਡੇ ਭਾਰਤ ਦੇਸ਼ ਦੇ ਨੌਜਵਾਨ ਹੱਥਕੜੀਆਂ ਲਾ ਕੇ ਟਰੰਪ ਨੇ ਗੁਰੂ ਦੀ ਨਗਰੀ ਜਹਾਜ਼ੇ ਚੜ੍ਹਾ ਕੇ ਉਤਾਰ ਕੇ ਗਿਆ। ਟਰੰਪ, ਟਰੰਪ ਜਿਹਦੇ ਪੈਰੀਂ ਪੈਂਦਾ ਦੇਸ਼ ਦਾ ਪ੍ਰਧਾਨ ਮੰਤਰੀ, ਸਾਡੇ ਕੋਲੇ WhatsApp ਰਾਹੀਂ, YouTube ਰਾਹੀਂ ਪੋਸਟਾਂ ਆਉਂਦੀਆਂ ਨੇ, ਉਹਦੇ ਪੈਰੀਂ ਹੱਥ ਲਾਉਂਦਾ, ਲਾਉਣ ਤਾਂ ਪੈਣ ਮੇਰੀ ਬੀਬੀ ਹੁਣ ਗੱਲ ਚੱਲਣ ਦੇ, ਉਹਦੇ ਮਤਲਬ ਉਹਦੇ ਪੈਰੀਂ ਹੱਥ ਲਾਉਂਦਾ ਤੇ ਲੋਕਾਂ ਦੇ ਇੱਥੇ ਭਾਰਤ ਦੇਸ਼ ਦੇ ਲੋਕਾਂ ਦੇ ਹੱਕਾਂ ਨੂੰ ਕੁਚਲਣ ਲੱਗਦਾ। ਅੱਜ ਆਦਿਵਾਸੀਆਂ ਦੇ ਉਜਾੜੇ ਦੇ ਲਈ ਇੱਥੇ ਸੈਮੀਨਾਰ ਰੱਖਿਆ ਗਿਆ ਵਾ। ਅਸੀਂ ਕਹਿਣਾ ਚਾਹੁੰਦੇ ਹਾਂ, ਗੱਲ ਮੇਰੀ ਹੋਰ ਪਾਸੇ ਚਲੀ ਗਈ। ਜਦੋਂ ਗਦਰ ਪਾਰਟੀ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਸ਼ਾਮਲ ਹੁੰਦੇ ਨੇ, ਅਮਰੀਕਾ ਦੀ ਧਰਤੀ ਤੋਂ ਲੱਤ ਮਾਰ ਕੇ ਆਏ ਨੇ। ਕਿਉਂ ਲੱਤ ਮਾਰ ਕੇ ਆਏ ਸੀ, ਇਹ ਦੱਸਣ ਦੀ ਲੋੜ ਆ ਲੋਕਾਂ ਨੂੰ ਬੀਬਾ, ਤੁਹਾਡੇ ਚੈਨਲ ਨਾਲ ਦੱਸਣ ਦੀ ਲੋੜ ਆ, ਕਿਉਂਕਿ ਹਿੰਦੁਸਤਾਨ ਦੇ ਲੋਕਾਂ ਦਾ ਉੱਥੇ ਅਮਰੀਕਾ ਦੀ ਧਰਤੀ ਤੇ ਗੋਰੇ ਅੰਗਰੇਜ਼ ਨਿਰਾਦਰ ਕਰਦੇ ਸੀ, ਭਾਰਤ ਦੇਸ਼ ਦੇ ਲੋਕਾਂ ਦਾ ਨਿਰਾਦਰ ਕਰਦੇ ਸੀ ਤੇ ਇੰਡੀਆ ਦੇ ਲੋਕਾਂ ਦਾ ਨਿਰਾਦਰ ਕਰਦੇ ਸੀ, ਬਹੁਤ ਅਪਸ਼ਬਦ ਬੋਲਦੇ ਸੀ।
ਲੁੱਟਿਆ ਹੁੰਦਾ ਸੀ ਹਰ ਇੱਕ
ਮਿੰਟ, ਮੇਰੀ, ਸਰਦਾਰ ਕਰਤਾਰ ਸਿੰਘ ਸਰਾਭਾ ਤੋਂ ਬਰਦਾਸ਼ਤ ਨਹੀਂ ਹੋਇਆ, ਲੱਤ ਮਾਰੀ ਅਮਰੀਕਾ ਦੀ ਧਰਤੀ ਨੂੰ, ਵਾਪਸ ਭਾਰਤ ਆਇਆ, ਗਦਰ ਪਾਰਟੀ ਵਿੱਚ ਸ਼ਾਮਲ ਹੋਇਆ। ਸਭ ਤੋਂ ਪਹਿਲਾਂ ਮੁਲਾਕਾਤ ਹੁੰਦੀ ਆ ਬਾਬਾ ਸੋਹਣ ਸਿੰਘ ਭਕਨਾ ਸਾਹਿਬ ਨਾਲ। ਫਿਰ ਗਦਰ ਪਾਰਟੀ ਵਿੱਚ ਗਦਰ ਅਖਬਾਰ ਛਪਣ ਲੱਗਿਆ। ਜਦੋਂ ਗਦਰ ਅਖਬਾਰ ਛਪਦਾ ਸੀ, ਉਸ ਮਸ਼ੀਨ ਤੇ ਦੱਸਦੇ ਆ ਜਿਹੜੇ ਮਤਲਬ ਬੁੱਧੀਜੀਵੀ ਨੇ, ਵਿਦਵਾਨ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਕਵਿਤਾ ਪੜ੍ਹਦੇ ਹੁੰਦੇ ਸੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਜਿਵੇਂ ਗਦਰੀ ਬਾਬਾ ਭਾਨ ਸਿੰਘ ਨੇ ਲੋਕਾਂ ਦੇ ਲਈ ਮੁਸੀਬਤਾਂ ਝੱਲੀਆਂ ਨੇ। ਜਿਵੇਂ ਤੁਸੀਂ ਅੰਦਰ ਪੜ੍ਹਿਆ ਬਈ ਜਦੋਂ ਤੁਸੀਂ ਆਪਣੇ ਘਰ ਜਾਵੋਗੇ ਤੇ ਘਰ ਜਾ ਕੇ ਦੱਸਣਾ ਕਿ ਤੁਹਾਡਾ ਕੱਲ੍ਹ ਲਈ, ਤੁਹਾਡੇ ਕੱਲ੍ਹ ਲਈ, ਬੱਚਿਆਂ ਨੂੰ ਵੀ ਤੁਹਾਡੇ ਕੱਲ੍ਹ ਲਈ ਅੱਜ ਵਾਰਿਆ ਕਿਹਨਾਂ ਨੇ? ਗਦਰੀ ਬਾਬਾ ਭਾਨ ਸਿੰਘ ਸਨੇਤ ਨੇ। ਬੱਚਿਓ, ਤੁਹਾਡੇ ਕੱਲ੍ਹ ਲਈ ਅਸੀਂ ਅੱਜ ਵਾਰਤਾ। ਫਿਰ ਸਰਦਾਰ ਕਰਤਾਰ ਸਿੰਘ ਸਰਾਭਾ ਕਹਿੰਦੇ ਨੇ ਵੀ ਜਿਹੜੀ ਮੰਜ਼ਿਲ ਅਸੀਂ ਪਾਈ ਆ, ਜਿਹੜੀ ਅਸੀਂ ਮੰਜ਼ਿਲ ਪਾਈ ਆ, ਉਸ ਮੰਜ਼ਿਲ ਤੇ ਭਾਰਤ ਦੇਸ਼ ਦੇ ਤੁਸੀਂ ਉਸੇ ਰਸਤੇ, ਉਸੇ ਮੰਜ਼ਿਲ ਤੇ ਆ ਜਾਣਾ। ਪਰ ਸਾਡਾ BP ਵੀ ਵੱਧਦਾ, ਸਾਡੀ ਦਿਲ ਦੀ ਧੜਕਣ ਵੀ ਹਿੱਲਦੀ ਆ, ਵੱਧਦੀ ਆ, ਤੇ ਸਾਨੂੰ ਰੋਸ ਵੀ ਆ ਤੇ ਸਾਨੂੰ ਜੋਸ਼ ਵੀ ਆਉਂਦਾ। ਤੇ ਮਤਲਬ ਇੱਥੇ ਪੁੱਠੇ ਕੁਰਾਹੇ ਪਾਇਆ ਜਾ ਰਿਹਾ। ਕਿਹਨਾਂ ਨੇ? ਕਾਰਪੋਰੇਟ ਘਰਾਣਿਆਂ ਨੇ ਆਪਣੀਆਂ ਤਿਜੋਰੀਆਂ ਭਰਨ ਲਈ ਕੱਲੇ ਕੱਲੇ ਘਰ 'ਚ ਪੰਜ ਪੰਜ ਸੱਤ ਸੱਤ ਆਹ ਫੱਟੀਆਂ ਜਿਹੀਆਂ ਵਾੜਤੀਆਂ, ਜਿਹਨੂੰ ਕਹਿੰਦੇ ਨੇ ਟੱਚ ਵਾਲਾ ਫੋਨ, ਟੱਚ ਵਾਲਾ ਮੋਬਾਈਲ, ਕੱਲੇ ਕੱਲੇ ਘਰ 'ਚ ਵਾੜਤੀਆਂ। ਲੱਚਰਤਾ ਤੋਂ ਸਿਵਾਏ ਕੁਛ ਨਹੀਂ ਤੇ ਨੰਗੇਜ ਤੋਂ ਸਿਵਾਏ ਕੁਛ ਨਹੀਂ। ਜਦੋਂ ਅਸੀਂ ਕੋਈ ਇਹਨਾਂ ਗਦਰੀ ਬਾਬਿਆਂ ਦੀ ਪੋਸਟ ਪਾਉਂਦੇ ਆ, ਜਦੀ ਉਹ ਘਾਲਾ ਮਾਲਾ ਜਿਹਾ ਕਰ ਦਿੰਦੇ ਨੇ, ਜਦੀ ਉਹ ਪੋਸਟ ਨੂੰ ਮਤਲਬ ਪੁੱਠਾ ਸਿੱਧਾ ਜਿਹਾ ਕਰ ਦਿੰਦੇ ਨੇ, ਡਿਲੀਟ ਕਰਨ ਤੱਕ ਨੌਬਤ ਲਿਆ ਦਿੰਦੇ ਨੇ। ਕਹਿਣਾ ਚਾਹੁੰਦੇ ਆ, ਇਸ ਧਰਤੀ ਤੇ ਆਏ ਆ, ਇੱਥੋਂ ਸਾਨੂੰ ਸਿੱਖਣ ਦੀ ਲੋੜ ਆ। ਦੇਖੋ, ਮਤਲਬ ਕਿੰਨੇ ਤਸੀਹੇ ਝੱਲੇ। ਫੇਰ ਹੁਣ ਸ਼ਹੀਦ ਊਧਮ ਸਿੰਘ ਜੀ ਸਾਡੇ ਲਈ, ਸਾਡੀ ਜਨਰੇਸ਼ਨ ਲਈ ਉੱਥੇ ਗਏ ਸੀਗੇ ਉਹਦਾ ਮੱਕੂ ਬੰਨ੍ਹਣ ਵਾਸਤੇ, ਕਿਉਂਕਿ ਉਹਨਾਂ ਦੇ ਅੰਦਰ ਧੜਕਦੀ ਸੀ ਅੱਗ, ਧੜਕਦੀ ਸੀ ਅੱਗ ਸੀਗੀ ਤੇ ਉਹ ਅੱਗ ਨੂੰ ਬੁਝਾਇਆ 21 ਸਾਲਾਂ ਬਾਅਦ। ਫੇਰ ਸਰਦਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਉਹਨਾਂ ਨੂੰ ਕਿੱਥੋਂ ਜਾਗ ਲੱਗੀ? ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਕ੍ਰਾਂਤੀਕਾਰੀ ਸ਼ਾਗਿਰਦ ਹੋਏ ਨੇ। ਇੱਥੇ ਤਸਵੀਰ ਆਪਦੇ ਲੱਗਦੇ, ਸਾਡੇ ਕੋਲੇ ਵੀ ਤਸਵੀਰ ਹੁੰਦੀ ਆ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ। ਅੱਜ ਉਹ ਜੋ ਸਾਨੂੰ ਮੈਡਲ ਮਿਲਿਆ ਸੀਗਾ, ਉਹ ਮੈਡਲ ਅਸੀਂ ਮਤਲਬ ਜੇਬ ਦਾ ਜ਼ਿਆਦਾ ਫੈਲਾਅ ਹੋਣ ਕਰਕੇ ਘਰੇ ਰੱਖਿਆ ਹੈ, ਨਹੀਂ ਸਾਡੇ ਜੇਬ ਵਿੱਚ ਵੀ ਸਰਦਾਰ ਕਰਤਾਰ ਸਿੰਘ ਸਾਹਿਬ ਜੀ ਦਾ ਮੈਡਲ ਸਾਡੇ ਇੱਥੇ ਸੀਨੇ ਨਾਲ ਲੱਗਿਆ ਹੁੰਦਾ। ਉਹ ਵੀ ਸਾਨੂੰ ਕਿਸੇ ਸਥਾਨ ਤੋਂ ਮਿਲਿਆ ਸੀ। ਉਹ ਸਰਦਾਰ ਕਰਤਾਰ ਸਿੰਘ ਸਰਾਭਾ ਸਾਹਿਬ ਜੀ ਨੂੰ ਹਰ ਸਾਲ ਦਿਨ ਦੇ ਵਿੱਚ ਨਾ, ਸਾਲ ਦੇ ਵਿੱਚ ਦੋ ਵਾਰੀ ਮਨਾਉਂਦਾ, ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਉਹਨਾਂ ਦਾ ਜਨਮ ਦਿਹਾੜਾ ਸਾਲ ਵਿੱਚ ਦੋ ਵਾਰ ਮਨਾਉਂਦਾ। ਉਧਰ ਹੈਬੋਵਾਲ ਵੱਲ ਉਹ ਇਨਸਾਨ ਹੈ। ਤੇ ਅਸੀਂ ਆਖਿਰ ਵਿੱਚ ਆਪਣੀ ਗੱਲ ਨੂੰ ਸਮਾਪਤ ਕਰਦੇ ਹੋਏ ਵੀ ਸਾਡੇ ਦੇਸ਼ ਦੇ ਮੋਢੀਆਂ ਨੂੰ ਕਾਰਪੋਰੇਟਰਾਂ ਦਾ ਪੱਖ ਨਾ ਪੂਰਨ, ਲੋਕਾਂ ਦੇ ਹੱਕ ਦੀ ਗੱਲ ਕਰਨ, ਲੋਕਾਂ ਦੇ ਹੱਕਾਂ ਤੇ ਡਾਕਾ ਨਾ ਮਾਰਨ। ਜਦ ਕਿ ਲੋਕਾਂ ਨੇ ਆਹ ਮੱਤ ਦਾ ਦਾਨ, ਆਹ ਮੱਤ ਦਾ ਦਾਨ ਦੇ ਕੇ ਇਹਨਾਂ ਨੂੰ ਕੁਰਸੀ ਤੇ ਬਿਠਾਇਆ। ਲੋਕਾਂ ਦੇ ਮੱਤ ਦੇ ਦਾਨ ਨਾਲ ਇਹ ਕੁਰਸੀ ਤੇ ਬੈਠੇ ਆ। ਲੋਕਾਂ ਦੇ ਮੱਤ ਦੇ ਦਾਨ ਨਾਲ ਹੀ ਕੁਰਸੀ ਤੇ ਬਹਿ ਕੇ 56 ਇੰਚ ਛਾਤੀ ਫੈਲਾ ਕੇ ਕਹਿਣ ਜੋਗੇ ਹੋਏ ਨੇ। ਪਹਿਲਾਂ ਇਹ 85 ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੰਦੇ ਸੀ, ਹੁਣ 3 ਕਰੋੜ ਘਟ ਗਿਆ। ਨਿੱਜੀ ਪੱਤਰਕਾ ਤੇ ਪੜ੍ਹਿਆ, 3 ਕਰੋੜ ਘਟ ਕੇ ਹੁਣ 82 ਕਰੋੜ ਲੋਕਾਂ ਨੂੰ ਕਹਿੰਦੇ ਨੇ ਐਂ 56 ਇੰਚ ਛਾਤੀ ਫੈਲਾ ਕੇ, ਜਦੋਂ ਸਾਡੇ ਮੱਤ ਦੇ ਦਾਨ ਨਾਲ ਇਹ ਕੁਰਸੀ ਤੇ ਬਿਰਾਜਮਾਨ ਹੋਏ ਨੇ ਔਰ ਸਾਨੂੰ ਇਹ ਸੁਣਾਉਂਦੇ ਨੇ ਕਿ ਅਸੀਂ ਮੁਫਤ ਅਨਾਜ ਦਿੰਦੇ ਹਾਂ। ਫਿਰ ਕਈ ਵਾਰੀ ਨਿੱਜੀ ਪੱਤਰਕਾ ਤੇ ਪੜ੍ਹਨ ਨੂੰ ਵੀ ਮਿਲਦਾ ਵਾ ਵੀ 3 ਮਹੀਨੇ ਦਾ ਐਡਵਾਂਸ, ਕਈ ਜਗ੍ਹਾ ਤੇ ਐਂ ਵੀ ਹੁੰਦਾ ਵਾ ਵੀ ਸਾਨੂੰ ਕਈ ਮਹੀਨਿਆਂ ਦਾ ਮਿਲਿਆ ਨਹੀਂ। ਮੁਲਾਜ਼ਮਾਂ ਦੀ ਬੁਰੀ ਹਾਲਤ ਕਰੀ ਪਈ ਆ। ਕਿਹਨੇ? ਪੰਜਾਬ ਸਰਕਾਰ ਨੇ। ਕਹਿੰਦੇ ਆ ਪੱਤਰਕਾਰ ਆਮ, ਕਹਿੰਦੇ ਕੋਡ ਆਫ ਕੰਡਕਟ ਲੱਗਿਆ ਹੋਇਆ, ਸਰਕਾਰ ਦੇ ਖਿਲਾਫ ਕੋਈ ਗੱਲ ਕਰਨੀ ਨਹੀਂ। ਉਹ ਜਿਹਨੂੰ ਭੁੱਖ ਲੱਗੀ ਹੋਈ ਆ, ਜਿਹਨੂੰ ਭੁੱਖ ਲੱਗੀ ਹੋਈ ਆ, ਉਹ ਤਾਂ ਰੋਟੀ ਮੰਗੂਗਾ। ਜਿਹਨੂੰ ਭੁੱਖ ਲੱਗੀ ਹੋਈ ਆ, ਉਹ ਤਾਂ ਰੋਟੀ ਮੰਗੂਗਾ। ਅਸੀਂ ਇੱਕ ਨਾਟਕ ਵੇਖਿਆ ਸੀ ਪੰਜਾਬੀ ਭਵਨ, ਕਹਿੰਦੇ ਜਿਹੜਾ ਭੁੱਖਾ ਆਦਮੀ ਹੁੰਦਾ, ਉਹਨੂੰ ਚੰਦ ਵੀ ਰੋਟੀ ਲੱਗਦਾ ਵਾ। ਜਿਹੜਾ ਭੁੱਖਾ ਆਦਮੀ ਹੁੰਦਾ, ਉਹਨੂੰ ਚੰਦ ਰੋਟੀ ਲੱਗਦਾ ਵਾ। ਤੇ ਭੁੱਖਾ ਆਦਮੀ ਜਦੋਂ ਬਾਤ ਪਾਊਗਾ, ਭੁੱਖਾ ਆਦਮੀ ਜਦੋਂ ਬਾਤ ਪਾਊਗਾ, ਬਾਤ ਪਾਊ ਟੁੱਕ ਟੁੱਕ। ਟੁੱਕ ਦਾ ਮਤਲਬ ਰੋਟੀ, ਵੀ ਮੈਨੂੰ ਰੋਟੀ ਚਾਹੀਦੀ ਆ। ਅਸੀਂ ਭੁੱਖੇ ਆ, ਅਸੀਂ ਮੁਲਾਜ਼ਮ ਆ, ਅਸੀਂ ਪੈਨਸ਼ਨਰ ਆ, ਅਸੀਂ ਆਮ ਲੋਕ ਆ, ਅਸੀਂ ਰੇਹੜੀ ਫੜ੍ਹੀ ਵਾਲੇ ਆ, ਅਸੀਂ ਛੋਟੇ ਦੁਕਾਨਦਾਰ ਆ, ਅਸੀਂ ਛੋਟੇ ਵਪਾਰੀ ਆ। ਸਾਨੂੰ ਲੁੱਟਿਆ ਜਾ ਰਿਹਾ, ਸਾਡੇ ਹੱਕਾਂ ਤੇ ਡਾਕਾ ਮਾਰਦੀ ਆ ਕੇਂਦਰ ਸਰਕਾਰ। ਕਹਿਣ ਤੋਂ ਗੁਰੇਜ਼ ਨਹੀਂ ਕਰਦੇ, ਬੀਬਾ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਭੁਗਤਦੀ ਆ ਔਰ ਸਾਡੇ ਲੋਕਾਂ ਦਾ ਆਦਿਵਾਸੀਆਂ ਵਾਂਗੂ ਮਲੀਆ ਮੇਟ ਕਰਦੀ ਆ, ਮਲੀਆ ਮੇਟ ਕਰਦੀ ਆ। ਕੌਣ? ਕੇਂਦਰ ਸਰਕਾਰ।
ਇਤਿਹਾਸ ਜਾਣਦੇ ਜਾਣਦੇ ਸਰਕਾਰਾਂ ਦੇ ਖਿਲਾਫ ਵੀ ਆਪਾਂ ਸੁਣ ਲਿਆ ਗੁੱਸਾ ਜੋ ਅੰਦਰ ਭਰਿਆ ਹੋਇਆ ਹੈ ਬਾਬਾ ਜੀ ਦੇ। ਸੋ ਮਲਕੀਤ ਜੀ ਮਾਲੜਾ ਜੀ ਸਾਡੇ ਨਾਲ ਸੀਗੇ, ਜੋ ਕਿ ਅਕਸਰ ਬੁਲੰਦ ਆਵਾਜ਼ ਦੇ ਨਾਲ ਦਰਦ ਆਪਣੇ ਦਿਲ ਦਾ ਬਿਆਨ ਕਰਦੇ ਨੇ। ਇਸ ਤੋਂ ਇਲਾਵਾ ਅਸੀਂ ਇੱਕ ਗੱਲ ਹੋਰ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਇਹ ਵੀਡੀਓ ਦੇਖ ਕੇ ਖਾਲੀ ਨਾ ਮੁੜ ਜਾਇਓ, ਘਰ ਜਾ ਕੇ ਆਪਣੇ ਨਿਆਣਿਆਂ ਨੂੰ ਜ਼ਰੂਰ ਦੱਸਿਓ ਕਿ ਇਹਨਾਂ ਨੇ ਆਪਣਾ ਅੱਜ ਵਾਰਤਾ ਤੁਹਾਡੇ ਕੱਲ੍ਹ ਨੂੰ ਬਚਾਉਣ ਲਈ। ਤੁਸੀਂ ਵੀ ਆਪਣਾ ਕੱਲ੍ਹ ਸੁਰੱਖਿਅਤ ਰੱਖੋ ਤੇ ਆਪਣੇ ਕੱਲ੍ਹ ਦੇ ਬਾਰੇ ਸੋਚ ਕੇ ਅੱਜ ਦਾ ਫੈਸਲਾ ਕਰੋ ਤੇ ਦੇਖਦੇ ਰਹੋ Headlines24। ਕੈਮਰਾ ਪਰਸਨ ਐਂਜੇ ਦੇ ਨਾਲ ਸ਼ਿਵਾਂਗੀ।